ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੁਗ ਜੁਗ ਅਟਲ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੰਪੂਰਨਤਾ ਦਿਵਸ ਹੈ ਔਰ ਇਸ ਮਹਾਨ ਪਵਿੱਤਰ ਪਾਵਨ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਦਾਸ ਵੱਲੋਂ ਬਹੁਤ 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 ਵਧਾਈ। ਅੱਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਸਥਾਨ ਦੇ ਉੱਤੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਸ਼ਾਮਲ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸੰਪੂਰਨਤਾ ਬਖਸ਼ਿਸ਼ ਕੀਤੀ ਤੇ ਇਸੇ ਹੀ ਪਾਵਨ ਪਵਿੱਤਰ ਸਰੂਪ ਨੂੰ ਨਾਂਦੇੜ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਗੁਰਿਆਈ ਬਖਸ਼ਿਸ਼ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਾਵਨ ਮਹਾਵਾਕ ਹੈ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰਾ ਮਨ ਪਾਇਆ ਨਿਧਾਨਾ। ਇਹ ਬਾਣੀ ਸਾਨੂੰ ਸਾਡੇ ਸਤਿਗੁਰਾਂ ਦਾ ਅਮੋਲਕ ਖਜ਼ਾਨਾ ਹੈ, ਇਹ ਅਮੋਲਕ ਫਲਸਫਾ ਹੈ। ਇਹ ਇੱਕ ਐਸਾ ਫਲਸਫਾ ਹੈ ਜਿਹੜਾ ਪਰਿਪੂਰਨ ਹੈ, ਸਰਬ ਸਾਂਝਾ ਹੈ, ਸਰਬਦੇਸ਼ੀ ਹੈ, ਸਰਬਕਾਲੀ ਹੈ, ਸਰਬਪੱਖੀ ਹੈ। ਮਨੁੱਖੀ ਜ਼ਿੰਦਗੀ ਦਾ ਕੋਈ ਐਸਾ ਪਹਿਲੂ ਨਹੀਂ ਹੈ ਜਿਸ ਉੱਤੇ ਸ੍ਰੀ ਗੁਰੂ ਗੋਬਿੰਦ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਆਪਣੇ ਵਿਚਾਰ ਜਿਹੜੇ ਹੈ ਉਹ ਸੰਸਾਰ ਨੂੰ ਨਾ ਦਿੱਤੇ ਹੋਣ। ਇਹ ਮਨੁੱਖੀ ਜੀਵਨ ਦੇ ਹਰ ਪਹਿਲੂ ਨੂੰ ਛੂੰਹਦਾ ਹੈ। ਸਮਾਜਿਕ ਜੀਵਨ ਹੈ, ਸਮਾਜਿਕ ਜੀਵਨ ਦੇ ਵਿੱਚ ਇਨਸਾਨ ਕਿਸ ਤਰ੍ਹਾਂ ਸਮਾਜਿਕ ਪ੍ਰਾਣੀ ਬਣ ਕੇ ਰਹੇ, ਸਮਾਜ ਦੇ ਪ੍ਰਤੀ ਉਹਦੇ ਕੀ ਫਰਜ਼ ਨੇ, ਇਹ ਸਾਨੂੰ ਬਾਣੀ ਸੇਧਿਤ ਕਰਦੀ ਹੈ। ਧਾਰਮਿਕ ਤੌਰ ਤੇ ਮਨੁੱਖ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰੇ, ਇਹ ਸਾਨੂੰ ਬਾਣੀ ਦੱਸਦੀ ਹੈ। ਆਰਥਿਕ ਤੌਰ ਦੇ ਉੱਤੇ ਮਨੁੱਖ ਨੇ ਕਿਸ ਤਰ੍ਹਾਂ ਕਿਰਤ ਨਾਲ ਜੁੜ ਕੇ ਵੰਡ ਕੇ ਛਕਣਾ, ਇਹ ਸਾਨੂੰ ਬਾਣੀ ਦੱਸਦੀ ਹੈ। ਔਰ ਰਾਜਨੀਤਿਕ ਤੌਰ ਦੇ ਉੱਤੇ ਕਿਸ ਤਰ੍ਹਾਂ ਦਾ ਜਿਹੜਾ ਹੈ ਉਹ ਰਾਜਸੀ ਆਗੂ ਹੋਣਾ ਚਾਹੀਦਾ ਹੈ, ਰਾਜਸੀ ਆਗੂ ਦੇ ਫਰਜ਼ ਕੀ ਹੋਣੇ ਚਾਹੀਦੇ ਨੇ ਤੇ ਸੰਸਾਰ ਦੇ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਰਾਜਸੀ ਆਗੂ ਨੂੰ ਜਿਹੜਾ ਹੈ ਆਪਣਾ ਸਪੋਰਟ ਕਰਨ, ਇਹ ਸਾਰੀ ਗੱਲ ਜਿਹੜੀ ਹੈ ਇਹ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਉਹ ਦੱਸਦੀ ਹੈ, ਸਾਨੂੰ ਸਮਝਾਉਂਦੀ ਹੈ। ਇਹ ਸਾਡੇ ਸਤਿਗੁਰੂ ਨੇ, ਇਹ ਸਾਡੇ ਰਹਿਬਰ ਨੇ। ਅੱਜ ਸੰਸਾਰ ਦੇ ਵਿੱਚ ਜਿਹੜਾ ਅਫਰਾ ਤਫਰੀ ਦਾ ਮਾਹੌਲ ਦਿਸਦਾ ਹੈ ਔਰ ਸਾਰਾ ਸੰਸਾਰ ਜਿਹੜਾ ਹੈ ਉਹ ਅਮਨ ਸ਼ਾਂਤੀ ਲਈ ਮੰਗ ਕਰ ਰਿਹਾ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਫਲਸਫਾ ਅਮਨ ਸ਼ਾਂਤੀ ਦਾ ਪੈਗਾਮ ਸਭ ਇੱਕ ਨੂੰ ਦਿੰਦਾ ਹੈ ਔਰ ਸਭ ਇੱਕ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਹੈ। ਕੋਈ ਜਾਤੀਵਾਦ ਨਹੀਂ, ਕੋਈ ਨਸਲਵਾਦ ਨਹੀਂ, ਕੋਈ ਇਲਾਕਾਵਾਦ ਨਹੀਂ, ਕੋਈ ਭਰਮ ਭੇਦ ਨਹੀਂ, ਕੋਈ ਦੰਭ ਨਹੀਂ, ਕੋਈ ਪਖੰਡ ਨਹੀਂ। ਇੱਕ ਸੁਖੈਨ ਸੌਖੀ ਜ਼ਿੰਦਗੀ ਜਿਉਣ ਵਾਸਤੇ ਪ੍ਰੇਰਿਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਫਲਸਫਾ ਸਾਨੂੰ ਕਰਦਾ ਹੈ।
ਸੰਸਾਰ ਹੰਢਾਉਂਦਿਆਂ, ਖਾਂਦਿਆਂ, ਪੀਂਦਿਆਂ, ਜਿਉਂਦਿਆਂ ਅਸੀਂ ਸੰਸਾਰ ਦੇ ਵਿਸ਼ਿਆਂ ਤੋਂ ਮੁਕਤ ਕਿਵੇਂ ਹੋਣਾ ਹੈ, ਇਹ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਫਲਸਫਾ ਦੱਸਦਾ ਹੈ। ਸੋ ਅੱਜ ਐਸੇ ਮਹਾਨ ਵਿਸ਼ਵ ਦੀ ਇੱਕ ਆਸ ਕਿ ਕੋਈ ਅਮਨ, ਕੋਈ ਚੈਨ, ਕੋਈ ਭਾਈਚਾਰੇ ਦੀ ਗੱਲ ਸੁਣਾਵੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਜ ਸੰਪੂਰਨਤਾ ਦਿਵਸ ਤੇ ਇੱਕ ਵਾਰੀ ਫੇਰ ਦਾਸ ਵੱਲੋਂ ਬਹੁਤ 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 ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।